ਗੁਰੂ ਪਿਆਰਿਓ, ਧੰਨ ਧੰਨ ਬਾਬਾ ਨੰਦ ਸਿੰਘ ਜੀ ਮਹਾਂਪੁਰਖਾਂ ਦੇ ਕੁਝ ਬਚਨ ਆ ਜਿਹੜੇ ਕਿ ਸਾਡੀ ਜ਼ਿੰਦਗੀ ਨੂੰ ਬਦਲ ਸਕਦੇ ਆ। ਆਓ ਜਾਣਦੇ ਹਾਂ ਉਹ ਕਿਹੜੇ ਬਚਨ ਨੇ। ਸਭ ਤੋਂ ਪਹਿਲਾਂ ਬਾਬਾ ਨੰਦ ਸਿੰਘ ਜੀ ਦਾ ਇੱਕ ਬਚਨ ਆ ਕਿ ਪਿਆਰਿਓ, ਨਿਰਾ ਪ੍ਰਚਾਰ ਹੀ ਕੰਮ ਨਹੀਂ ਕਰਦਾ, ਬੰਦੇ ਦਾ ਜਿਹੜਾ ਜੀਵਨ ਆ ਉੱਚਾ ਤੇ ਸੁੱਚਾ ਹੋਣਾ ਚਾਹੀਦਾ। ਕਈ ਵਾਰੀ ਅਸੀਂ ਕੀ ਕਰਦੇ ਹਾਂ, ਦੇਖੋ ਦੁਨੀਆ ਦੇ ਉੱਪਰ ਕੁਝ ਲੋਕ ਆ ਜਿਨ੍ਹਾਂ ਦੀਆਂ ਸਿਰਫ ਗੱਲਾਂ ਹੀ ਚੰਗੀਆਂ ਹੁੰਦੀਆਂ, ਪਰ ਕੁਝ ਲੋਕ ਹੁੰਦੇ ਆ ਜਿਹੜੇ ਖੁਦ ਆਪ ਖੁਦ ਵੀ ਚੰਗੇ ਹੁੰਦੇ ਆ। ਇਸ ਕਰਕੇ ਬਾਬਾ ਨੰਦ ਸਿੰਘ ਜੀ ਨੇ ਆਖਿਆ, ਗੱਲੀਂ ਜੋਗ ਨਾ ਹੋਈ, ਜੋ ਬਾਣੀ ਵਿੱਚ ਕਿਹਾ ਗਿਆ। ਨਿਰਾ ਪ੍ਰਚਾਰ ਕੰਮ ਨਹੀਂ ਕਰਦਾ, ਬੰਦੇ ਦਾ ਜੀਵਨ ਉੱਚਾ ਤੇ ਸੁੱਚਾ ਹੋਣਾ ਚਾਹੀਦਾ। ਸਭ ਤੋਂ ਜਿਹੜੀ ਜ਼ਰੂਰੀ ਗੱਲ ਆ ਉਹ ਇਹ ਦੇਖਣ ਦੀ ਆ ਵੀ ਕੁਝ ਲੋਕ ਆ ਉਹਨਾਂ ਦੇ ਪੱਲੇ ਸਿਰਫ ਗੱਲਾਂ ਹੀ ਨੇ, ਹੋਰ ਕੁਝ ਵੀ ਨਹੀਂ। ਗੱਲਾਂ ਬਾਤਾਂ ਦੇ ਨਾਲ ਉਹ ਜਿੱਤ ਜਾਂਦੇ ਆ, ਪਰ ਉਹਨਾਂ ਕੋਲ ਜੀਵਨ ਨਹੀਂ ਹੈਗਾ। ਜੀਵਨ ਨਹੀਂ ਤਾਂ ਸਮਝੋ ਕੁਝ ਵੀ ਨਹੀਂ। ਤੇ ਪਿਆਰਿਓ, ਇਸ ਕਰਕੇ ਜਿਵੇਂ ਲਾਲ ਦੀ ਕੀਮਤ ਮਣੀਆਂ ਵਿੱਚੋਂ ਪੈਂਦੀ ਆ, ਤਿਵੇਂ ਗੁਰੂ ਦਾ ਪਤਾ ਸਿੱਖਾਂ ਚੋਂ ਲੱਗਦਾ। ਹੁਣ ਮੰਨ ਲਓ ਜੇ ਆਪਾਂ ਆਪਣਾ ਜੀਵਨ ਵਧੀਆ ਬਣਾਵਾਂਗੇ, ਕਿਸੇ ਦੇਸ਼ ਜਾਵਾਂਗੇ, ਉਹ ਦੇਖਣਗੇ ਵੀ ਇਹ ਕਿਹਦਾ ਸਿੱਖ ਆ, ਇਹਦਾ ਗੁਰੂ ਕੌਣ ਆ, ਇਹ ਕਿਹਦਾ ਚੇਲਾ, ਤਾਂ ਸੋਭਾ ਕਿਹਦੀ ਹੋਣੀ ਆ? ਗੁਰੂ ਦੀ ਹੋਣੀ ਆ ਨਾ। ਇਸ ਕਰਕੇ ਕੁਝ ਸਿੱਖ ਆ ਜਿਹੜੇ ਬਦਨਾਮ ਕਰ ਰਹੇ ਆ ਸਿੱਖੀ ਨੂੰ। ਹੁਣ ਜਦੋਂ ਉਹਨਾਂ ਦਾ ਜੀਵਨ ਵੇਖੀਦਾ ਆਪਾਂ ਕਹਿੰਦੇ ਆ ਵੀ ਸਾਰੇ ਇਹੋ ਜਿਹੇ ਹੀ ਹੋਣਗੇ। ਇਸ ਤਰ੍ਹਾਂ ਵੀ ਭਾਵ ਕਿ ਮਨ ਦੇ ਵਿੱਚ ਖਿਆਲ ਪੈਦਾ ਹੋ ਜਾਂਦੇ ਆ ਜੋ ਕਿ ਠੀਕ ਨਹੀਂ ਹੈਗੇ। ਨਾਲੇ ਆਪਾਂ ਕਈ ਵਾਰੀ ਕਹਿੰਦੇ ਆ ਕਿ ਪੰਜੇ ਉਂਗਲਾਂ ਜਿਹੜੀਆਂ ਹਨ ਇੱਕੋ ਜਿਹੀਆਂ ਨਹੀਂ ਹੁੰਦੀਆਂ। ਗੁਰਮੁਖ ਪਿਆਰਿਓ, ਇਸ ਕਰਕੇ ਕੁਝ ਲੋਕ ਆ ਜਿਹਨਾਂ ਨੇ ਬਾਣਾ ਤਾਂ ਪਾ ਲਿਆ, ਪਰ ਉਹਨਾਂ ਦੇ ਪੱਲੇ ਬਾਣੀ ਹੈ ਨਹੀਂ, ਉਹ ਫਿਰ ਉਹਨੂੰ ਬਦਨਾਮ ਕਰਨ ਲੱਗ ਜਾਂਦੇ ਆ। ਇਸ ਕਰਕੇ ਨਿਰਾ ਪ੍ਰਚਾਰ ਕੰਮ ਨਹੀਂ ਕਰਦਾ, ਜੀਵਨ ਉੱਚਾ ਹੋਣਾ ਚਾਹੀਦਾ। ਫੇਰ ਬਾਬਾ ਨੰਦ ਸਿੰਘ ਜੀ ਸਾਡਾ ਵਿਸ਼ਵਾਸ ਬਣਾਉਣ ਲਈ ਗੁਰੂ ਮਹਾਰਾਜ ਜੀ ਤੇ ਇੱਕ ਬਚਨ ਕਰਦੇ ਆ ਕਿ ਗੁਰੂ ਨਾਨਕ ਮਿਹਰ ਕਰੇ ਤਾਂ ਕੀ ਨਹੀਂ ਹੋ ਸਕਦਾ। ਦੇਖੋ ਜੀ, ਸਭ ਕੁਝ ਹੋ ਸਕਦਾ ਜੇ ਗੁਰੂ ਕਿਰਪਾ ਕਰ ਦੇਵੇ। ਆਪਾਂ ਕਈ ਵਾਰੀ ਕਹਿੰਦੇ ਆ ਕਿ ਮਰਾ ਬੰਦਾ ਹੋਵੇ, ਮਰਿਆ ਬੰਦਾ, ਉਹਦੇ ਵਿੱਚ ਸਵਾਸ ਨਹੀਂ ਪੈ ਸਕਦੇ, ਪਰ ਗੁਰਮੁਖੋ ਗੁਰੂ ਨਾਨਕ ਮਿਹਰ ਕਰੇ ਤਾਂ ਕੀ ਨਹੀਂ ਹੋ ਸਕਦਾ। ਪ੍ਰਭ ਭਾਵੈ ਬਿਨ ਸਾਸ ਤੇ ਰੱਖੈ। ਜੇ ਗੁਰੂ ਨੂੰ ਭਾ ਜਾਵੇ ਬਿਨਾਂ ਸਾਹਾਂ ਤੋਂ ਵੀ ਬੰਦਾ ਜਿੰਦਾ ਰਹਿ ਸਕਦਾ। ਦੇਖੋ ਜੀ, ਏਡੀ ਕਲਾ ਜਿਹੜੀ ਆ ਵਰਤ ਸਕਦੀ ਆ। ਜਿੰਨਾ ਚਿਰ ਗੁਰੂ ਦੇ ਬਚਨਾਂ ਤੇ ਪ੍ਰਤੀਤ ਨਹੀਂ ਕਰਦੇ, ਓਨਾ ਚਿਰ ਸਿੱਖੋ ਸਿੰਘੋ ਗੁਰੂ ਕੇ ਖਾਲਸਾ ਜੀ, ਇਹ ਸਮਝ ਲਓ ਜਿਹਦਾ ਗੁਰੂ ਦੇ ਬਚਨਾਂ ਤੇ ਭਰੋਸਾ ਨਹੀਂ, ਓਨਾ ਚਿਰ ਸਾਡੇ ਪੱਲੇ ਕੁਝ ਪੈਣਾ ਹੀ ਨਹੀਂ।
ਇਹ ਸਾਡੇ ਪੱਲੇ ਕੱਖ ਵੀ ਨਹੀਂ ਪੈਣਾ ਜੇ ਅਸੀਂ ਗੁਰੂ ਦੇ ਬਚਨਾਂ ਤੇ ਭਰੋਸਾ ਨਹੀਂ ਕਰਾਂਗੇ। ਪੁੰਨਾਂ ਦਾ ਸੂਰਜ ਜਦੋਂ ਸਿਖਰ ਤੇ ਆਉਂਦਾ ਤਾਂ ਮਹਾਂਪੁਰਖਾਂ ਦੇ ਦਰਸ਼ਨ ਹੁੰਦੇ ਆ, ਉਹਨਾਂ ਦੇ ਬਚਨਾਂ ਦੁਆਰਾ ਫਿਰ ਕਮਾਈ ਹੁੰਦੀ ਆ, ਫਿਰ ਜ਼ਿੰਦਗੀ ਬਦਲਦੀ ਆ। ਨਾਲੇ ਜੇ ਆਪਾਂ ਦੇਖੋ ਜੀ ਆਪਣੀ ਜ਼ਿੰਦਗੀ ਨੂੰ ਚਾਹੁੰਦੇ ਆ, ਇੱਕ ਵਾਰੀ ਮਿਲੀ ਆ, ਇਹ ਜਿਹੜੇ ਦਿਨ ਆ ਜਿਹੜੇ ਮਿਲੇ ਹੋਏ ਪਰਮੇਸ਼ਰ ਦੇ ਵੱਲੋਂ ਲੰਘ ਰਹੇ ਆ, ਬੀਤ ਰਿਹਾ ਸਮਾਂ, ਸਮਾਂ ਨਹੀਂ ਬੀਤਦਾ, ਬੰਦਾ ਵੀ ਬੀਤਦਾ, ਇਹ ਗੱਲ ਸਮਝਣ ਵਾਲੀ ਆ। ਇਸ ਕਰਕੇ ਕਲਯੁਗ ਦਾ ਪਹਿਰਾ ਬਹੁਤ ਜ਼ਿਆਦਾ ਤੇਜ਼ ਆ ਤੇ ਇਹਨੂੰ ਰੋਕਣ ਲਈ ਬਾਣੀ ਨੇ ਕੰਮ ਆਉਣਾ ਜੀ। ਅਬ ਕੱਲੂ ਆਇਓ ਰੇ ਇੱਕ ਨਾਮ ਬੋ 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 ਬੋ। ਜੇ ਕਲਯੁਗ ਆ ਗਿਆ ਕੀ ਕਰੀਏ? ਮਹਾਰਾਜ ਕਹਿੰਦੇ ਘਬਰਾਓ ਨਾ। ਜੇ ਦੁਨੀਆ ਵਿੱਚ ਲੋਕਾਂ ਦੇ ਵਿਚਾਰ ਮੈਲੇ ਹੋ ਗਏ ਆ, ਇੱਕ ਦੂਜੇ ਦਾ ਭੰਡੀ ਪ੍ਰਚਾਰ ਕਰਦੇ ਆ, ਤਾਂ ਤੁਸੀਂ ਕੀ ਕਰਨਾ? ਨਾਮ ਦਾ ਬੀਜ ਬੀਜਣਾ ਹੈ। ਸਾਰੇ ਕਲਯੁਗ ਦੇ ਵਿੱਚ ਗੁਰੂ ਨਾਨਕ ਜੀ ਦਾ ਪਹਿਰਾ ਹੈ, ਪਰ ਵੇਖਣ ਵਾਲੀਆਂ ਅੱਖਾਂ ਕਿਸੇ ਵਿਰਲੇ ਦੀਆਂ ਨੇ। ਆਪਾਂ ਇਹ ਤਾਂ ਕਹਿ ਦਿੰਦੇ ਹਾਂ ਕਲਯੁਗ ਆ, ਮਾੜਾ ਸਮਾਂ, ਪਰ ਇਹਦਾ ਇਲਾਜ ਵੀ ਹੈਗਾ। ਉਹ ਬਾਣੀ ਆ, ਉਹ ਨਾਮ ਆ, ਜਿਹੜਾ ਕਿ ਅਸੀਂ ਨਹੀਂ ਜਪਦੇ, ਜਿਹੜਾ ਕਿ ਅਸੀਂ ਟਾਲ ਮਟੋਲੇ ਕਰਦੇ ਹਾਂ। ਕਬੀਰ ਟਾਲੇ ਟੋਲੇ ਦਿਨ ਗਿਆ, ਵਿਆਜ ਬੜੰਤੋ ਜਾਏ। ਕਿ ਆਪਾਂ ਇੱਧਰਲੀਆਂ ਗੱਲਾਂ ਕਰ ਲਈਆਂ, ਉੱਧਰਲੀਆਂ ਕਰ ਲਈਆਂ, ਨਾਮ ਜਪਣ ਦਾ ਵੇਲਾ ਹੀ ਲੰਘਾ ਦਿੱਤਾ। ਇਹ ਕਿੱਡੀ ਕਸੂਰ ਮਤਾਈ ਆ ਸਾਡੀ ਜੀ। ਇਹ ਬਹੁਤ ਅਸੀਂ ਨਿਮਾਣ ਵਾਲੇ ਪਾਸੇ ਨੂੰ ਜਾ ਰਹੇ ਹਾਂ। ਫੇਰ baba nand singh ji ਦਾ ਇੱਕ ਹੋਰ ਬਚਨ ਆ ਵੀ ਸਿੱਖ ਮੰਗਤਾ ਨਹੀਂ, ਸਿੱਖ ਨੇ ਹਰ ਵੇਲੇ ਦੇਣਾ ਹੀ ਦੇਣਾ, ਖਾਲੀ ਹੱਥ ਨਾ ਆਵੇ, ਕੋਈ ਚੀਜ਼ ਮੁਫਤ ਨਾ ਲਵੇ ਸਿੱਖ। ਸਿੱਖ ਦਾਤਾ ਵਾ, ਗੁਰੂ ਨੇ ਸਾਨੂੰ ਦਾਤਾ ਬਣਾਇਆ, ਮੰਗਤੇ ਥੋੜ੍ਹੀ। ਇਸ ਕਰਕੇ ਭਾਈ ਜਿਵੇਂ ਗੁਰੂ ਕੇ ਸਿੱਖ ਆ, ਕੁਦਰਤੀ ਆਫਤਾਂ ਆਉਂਦੀਆਂ, ਲੰਗਰ ਲਾਉਂਦੇ ਆ, ਵੰਡ ਕੇ ਛਕਦੇ ਆ, ਇੱਥੋਂ ਸਿੱਖਾਂ ਦਾ ਪਤਾ ਲੱਗਦਾ। ਤਾਂ ਇਹ ਜੋ ਵੀ ਹੁੰਦਾ ਗੁਰੂ ਦੀ ਕਿਰਪਾ ਦੁਆਰਾ ਹੀ ਹੁੰਦਾ ਨਾ। ਇਸ ਕਰਕੇ ਭਾਈ ਆਪਣੇ ਜੀਵਨ ਨੂੰ ਉੱਚਾ ਸੁੱਚਾ ਬਣਾਉਣ ਵਾਸਤੇ ਉੱਦਮ ਤਾਂ ਕਰਨਾ ਹੀ ਪੈਣਾ। ਇੱਕ ਵਾਰ baba nand singh ji ਕੋਲ ਕਿਸੇ ਸੱਜਣ ਨੇ ਪੁੱਛਿਆ, ਕਹਿਣ ਲੱਗੇ ਗੁਰੂ ਕੋਲ ਕਿਵੇਂ ਜਾਣਾ ਚਾਹੀਦਾ, ਅਰਦਾਸ ਕਿਵੇਂ ਕਰਨੀ ਚਾਹੀਦੀ ਹੈ? ਫਿਰ ਉਹਨਾਂ ਨੇ ਬਹੁਤ ਸੁੰਦਰ ਬਚਨ ਕੀਤੇ ਸੀ। ਕਹਿੰਦੇ ਅਰਦਾਸ ਗੁਨਾਹ ਮਾਫ ਕਰਾਉਣ ਦੀ ਅਰਦਾਸ ਇਹ ਸਾਨੂੰ ਕਰਨੀ ਚਾਹੀਦੀ ਹੈ। ਜ਼ਿੰਦਗੀ ਵਿੱਚ ਵਿਚਰਦਿਆਂ ਇੱਕ ਨਹੀਂ ਕਈ ਤਰ੍ਹਾਂ ਦੀਆਂ ਗਲਤੀਆਂ ਹੋ ਜਾਂਦੀਆਂ। ਕੋਈ ਸੂਖਮ ਜੀਵ ਸਾਡੇ ਪੈਰਾਂ ਹੇਠ ਆ ਕੇ ਮਰ ਜਾਂਦੇ ਆ। ਆਪਾਂ ਕਈ ਵਾਰੀ ਕਾਹਲੀ 'ਚ ਹੁੰਦੇ ਆ, ਰੋਡ 'ਤੇ ਵੇਖੋ ਕਿੰਨਾ ਕੁਝ ਮਰਿਆ ਪਿਆ, ਕਿੰਨੇ ਜਾਨਵਰ ਮਰਦੇ ਆ ਗੱਡੀਆਂ ਥੱਲੇ ਆ ਕੇ। ਕਹਿਣ ਦਾ ਭਾਵ ਤਾਂ ਇਹ ਸੀ ਵੀ ਜੇ ਗੁਨਾਹ ਮਾਫ ਕਰਾਉਣ ਦੀ ਅਰਦਾਸ ਕਰਾਉਣੀ ਆ ਤਾਂ ਘੱਟੋ ਘੱਟ ਖਾਲੀ ਹੱਥ ਨਹੀਂ ਜਾਣਾ ਚਾਹੀਦਾ, ਭਾਵੇਂ ਕੁਝ ਦਾਤਣਾ ਹੀ ਲੈ ਜਾਓ, ਪੰਜ ਦਾਤਣਾ ਹੀ ਲੈ ਜਾਓ ਨਾਲ। ਸਿੱਖ ਵਾਸਤੇ ਖਾਲੀ ਅਰਦਾਸ ਕਰਨੀ ਦੋਸ਼ ਆ, ਇਹ ਕੋਈ ਚੰਗੀ ਗੱਲ ਨਹੀਂ। ਜਦੋਂ ਵੀ ਅਰਦਾਸ ਕਰਨੀ ਆ ਗੁਰੂ ਅੱਗੇ ਖਾਲੀ ਹੱਥ ਨਹੀਂ ਜਾਣਾ ਚਾਹੀਦਾ। ਇਹਦਾ ਮਤਲਬ ਇਹ ਨਹੀਂ ਕਿ ਗੁਰੂ ਕੁਝ ਮੰਗ ਰਿਹਾ ਸਾਡੇ ਤੋਂ, ਇਹ ਇੱਕ ਸਤਿਕਾਰ ਆ, ਇੱਕ ਸ਼ਰਧਾ ਵਾ। ਗੁਰੂ ਤੋਂ ਤਾਂ ਅਸੀਂ ਕੁਝ ਲੈਣਾ, ਗੁਰੂ ਤੋਂ ਸਭ ਕੁਝ ਹੀ ਲੈਣਾ, ਸਾਰੀਆਂ ਦਾਤਾਂ ਤੋਂ ਲੈਣੀਆਂ ਨੇ। ਪਰ ਜਦੋਂ ਗੱਲ ਆਉਂਦੀ ਆ ਗੁਰਮੁਖੋ ਕਿ ਅਸੀਂ ਕੀ ਕਰੀਏ, ਕਿਹੜੇ ਪਾਸੇ ਜਾਈਏ, ਆਪਣੇ ਗੁਨਾਹਾਂ ਦੀ ਮਾਫੀ ਕਿਵੇਂ ਮੰਗੀਏ, ਅਰਦਾਸ ਕਿਵੇਂ ਕਰੀਏ, ਫਿਰ ਖਾਲੀ ਹੱਥ ਜਾਣਾ ਵੈਸੇ ਵੀ ਗੁਰੂ ਕੋਲ ਠੀਕ ਨਹੀਂ, ਭਾਵੇਂ ਦੋ ਦਾਤਣਾਂ ਹੀ ਲੈ ਜਾਓ। ਦੇਖੋ baba nand singh ji ਦੇ ਬਚਨ ਕਿੰਨੇ ਪਿਆਰੇ ਆ ਕਿ ਅਰਦਾਸ ਤਾਂ ਆਪਣੇ ਗੁਨਾਹਾਂ ਦੀ ਹੁੰਦੀ ਆ, ਗਲਤੀਆਂ ਸਾਡੇ ਤੋਂ ਹੋ ਜਾਂਦੀਆਂ, ਕੌੜਾ ਅਸੀਂ ਬਚਨ ਕਰਕੇ ਹਿਰਦਾ ਦੁਖਾ ਦਿੰਦੇ ਆ, ਸੂਖਮ ਜੀਵ ਜਿਹੜੇ ਆ ਸਾਡੇ ਤੋਂ ਉਹਨਾਂ ਦੀ ਪਾਪ ਜਿਹੜਾ ਸਾਡੇ ਸਿਰ ਹੋ ਜਾਂਦਾ, ਕਿੱਡੀਆਂ ਗਲਤੀਆਂ ਹੁੰਦੀਆਂ ਨੇ। ਤਾਂ ਸਾਰੀਆਂ ਨੂੰ ਭੁੱਲ ਬਖਸ਼ਾਉਣ ਵਾਸਤੇ ਮਾਫੀ ਮੰਗਣੀ ਗੁਰੂ ਕੋਲ ਰੋਜ਼ ਚਾਹੀਦੀ ਆ। ਕਹਿਣਾ ਚਾਹੀਦਾ, ਜੇਤਾ ਸਮੁੰਦ ਸਾਗਰ ਨੀਰ ਭਰਿਆ, ਤੇਤੇ ਔਗਣ ਹਮਾਰੇ, ਦਇਆ ਕਰੋ ਕਿਛ ਮਿਹਰ ਉਪਾਵੋ, ਡੁੱਬਦੇ ਪੱਥਰ ਤਾਰੇ। ਹੇ ਵਾਹਿਗੁਰੂ ਪਰਮੇਸ਼ਰ ਜੀ, ਮੇਰੇ ਤੇ ਰਹਿਮਤ ਕਰ ਦਿਓ, ਜਿੰਨਾ ਸਮੁੰਦਰਾਂ 'ਚ ਪਾਣੀ ਆ ਇੰਨੇ ਮੇਰੇ 'ਚ ਔਗਣ ਨੇ, ਪਰ ਤੁਸੀਂ ਬਚਾਉਣ ਵਾਲੇ ਹੋ, ਤੁਸੀਂ ਡੁੱਬਦਿਆਂ ਨੂੰ ਬਾਂਹ ਫੜ ਕੇ ਬਾਹਰ ਕੱਢਣ ਵਾਲੇ ਹੋ, ਰਹਿਮਤ ਕਰ ਦਿਓ ਮੇਰੇ ਤੇ। ਇਹੋ ਜਿਹੀ ਅਰਦਾਸ ਖੁਦਾ ਮਨਜ਼ੂਰ ਕਰਤਾ ਹੈ, ਦੁਆ ਜਬ ਦਿਲ ਸੇ ਹੋਤੀ ਹੈ। ਗੁਰਮੁਖੋ, ਜਦੋਂ ਦਿਲ ਤੋਂ ਕੀਤੀ ਹੋਵੇ ਅਰਦਾਸ, ਉਹ ਜ਼ਰੂਰ ਪੂਰੀ ਹੁੰਦੀ ਆ। ਬਾਕੀ ਸਾਡੀ ਜ਼ਿੰਦਗੀ ਦੇ ਵਿੱਚ ਦੁੱਖ ਸੁੱਖ ਤਾਂ ਆਉਂਦੇ ਰਹਿੰਦੇ ਆ। ਮੁਸਲਮਾਨਾਂ ਦੇ ਵਿੱਚ ਇੱਕ ਔਰਤ ਸੀ, ਬੀਬੀ ਰਾਬੀਆ ਉਹਦਾ ਨਾਮ ਸੀ। ਇੱਕ ਬਹੁਤ ਉੱਚੇ ਦਰਜੇ ਦੀ ਫਕੀਰ ਹੋਈ ਆ। ਵੈਸੇ ਔਰਤਾਂ ਜਿਹੜੀਆਂ ਹੁੰਦੀਆਂ ਨੇ ਉਹ ਸੰਤ ਅਵਸਥਾ ਵਾਲੀਆਂ ਭਾਵੇਂ ਘੱਟ ਨੇ, ਪਰ ਸਾਧੂਆਂ ਨੂੰ ਜਨਮ ਦਿੰਦੀਆਂ ਨੇ, ਭਗਤਾਂ ਨੂੰ, ਸੂਰਮਿਆਂ ਨੂੰ। ਜਦੋਂ ਆਪਾਂ ਸੰਤਾਂ ਦੀ ਗਿਣਤੀ ਕਰਨੀ ਹੋਵੇ, ਔਰਤਾਂ ਉਹਦੇ ਵਿੱਚੋਂ ਉਂਗਲਾਂ ਤੇ ਗਿਣੀਆਂ ਜਾ ਸਕਦੀਆਂ। ਇਸ ਤਰ੍ਹਾਂ ਹੀ ਰਾਬੀਆ ਸੀ। ਇੱਕ ਫਕੀਰ ਨੇ ਉਹਦੇ ਕੋਲ ਨਰਕ ਦਾ ਜ਼ਿਕਰ ਕੀਤਾ। ਇਹ ਕਹਿਣ ਲੱਗੀ, ਮੇਰੇ ਕੋਲ ਉਹਦੇ ਬੁਝਾਉਣ ਲਈ ਪਾਣੀ ਦਾ ਇੱਕ ਲੋਟਾ ਹੀ ਕਾਫੀ ਆ। ਏਡੀ ਏਡੀ ਤਾਕਤ ਵਾਲੀਆਂ ਬੀਬੀਆਂ ਹੋਈਆਂ। ਸੰਤਾਂ ਵਿੱਚ ਤਾਕਤ ਹੈ ਜੀਆਂ ਨੂੰ ਨਰਕ ਵਿੱਚੋਂ ਲਿਆ ਕੇ ਮਨੁੱਖ ਬਣਾ ਦੇਣ ਦੀ। ਰਾਬੀਆ ਦੇ ਕੋਲ ਦੋ ਫਕੀਰ ਗਏ। ਰਾਬੀਆ ਨੇ ਕਿਹਾ, ਕੋਈ ਰੱਬ ਦੀ ਗੱਲ ਸੁਣਾ ਦਿਓ। ਇੱਕ ਫਕੀਰ ਕਹਿੰਦਾ, ਜਿਹੜਾ ਰੱਬ ਦੀ ਤਰਫੋਂ ਦੁੱਖ ਆਵੇ ਉਹਨੂੰ ਪਿਆਰ ਦੇ ਨਾਲ ਸਹਿ ਲੈਣਾ ਚਾਹੀਦਾ, ਜਿਹੜਾ ਸਹਿੰਦਾ ਉਹੀ ਉਹਦਾ ਸੱਚਾ ਆਸ਼ਿਕ ਆ। ਕਹਿਣ ਲੱਗੀ, ਇਹਦੇ ਵਿੱਚ ਹੰਕਾਰ ਦੀ ਬੋ ਆ, ਕੋਈ ਇਦੋਂ ਵੀ ਉੱਚੀ ਗੱਲ ਕਰੋ। ਦੂਜਾ ਫਕੀਰ ਕਹਿੰਦਾ, ਰੱਬ ਦੀ ਤਰਫੋਂ ਜੇ ਕੋਈ ਤਕਲੀਫ, ਬਿਮਾਰੀ, ਤੰਗੀ, ਦੁੱਖ ਆਵੇ, ਉਹਨੂੰ ਸੁੱਖ ਮੰਨ ਕੇ ਭੋਗ ਲਓ। ਰਾਬੀਆ ਕਹਿਣ ਲੱਗੀ, ਇਹ ਵੀ ਗੱਲ ਠੀਕ ਨਹੀਂ, ਇਦੋਂ ਕੋਈ ਚੰਗੀ ਜਿਹੀ ਗੱਲ ਸੁਣਾ ਦਿਓ। ਉਹ ਕਹਿਣ ਲੱਗੇ, ਰਾਬੀਆ ਫਿਰ ਤੂੰ ਆਪ ਹੀ ਦੱਸ ਦੇ ਵੀ ਕਿਹੜੀ ਚੰਗੀ ਗੱਲ ਆ, ਅਸੀਂ ਤਾਂ ਇੱਥੋਂ ਤੱਕ ਹੀ ਸਾਡੀ ਸੋਚ ਆ, ਤੂੰ ਵੀ ਭਜਨ ਬੰਦਗੀ ਵਾਲੀ ਭਜਨੀਕ ਔਰਤ ਆ। ਕਹਿਣ ਲੱਗੀ, ਮੈਂ ਉਹਨੂੰ ਫਕੀਰ ਸਮਝਦੀ ਹਾਂ ਜਿਹੜਾ ਦੁੱਖ ਸੁੱਖ ਵਿੱਚ ਤਮੀਜ਼ ਹੀ ਨਾ ਹੋਵੇ।
ਇਹੋ ਗੁਰੂ ਸਾਹਿਬ ਜੀ ਕਹਿੰਦੇ ਆ, ਸੁੱਖ ਦੁੱਖ ਦੋਨੋਂ ਸਮ ਕਰ ਜਾਣੈ ਔਰ ਮਾਣ ਅਪਮਾਨਾ। ਜਿਹੜਾ ਨਾ ਸੁੱਖ ਨੂੰ ਸੁੱਖ ਕਰਕੇ ਮੰਨੇ, ਨਾ ਦੁੱਖ ਨੂੰ ਦੁੱਖ, ਨਾ ਦੁੱਖ ਵਿੱਚ ਦੁਖੀ ਹੋਵੇ। ਰਾਵੀਆ ਕਹਿੰਦੀ ਨਾ ਸੁੱਖ ਵਿੱਚ ਸੁਖੀ ਹੋਵੇ, ਨਾ ਸੁੱਖ ਵੇਲੇ ਪੈਰ ਛੱਡੇ, ਨਾ ਦੁੱਖ ਵੇਲੇ ਉਲਾਮੇ ਦੇਵੇ। ਇਸ ਕਰਕੇ ਤਾਂ ਸਾਰੇ ਫਿਰ ਕਹਿਣ ਲੱਗੇ ਵੀ ਹੋਰ ਤਾਂ ਸਾਰੇ ਦੁੱਖ ਸਹੇ ਜਾ ਸਕਦੇ ਆ, ਆਪਣੀ ਨਿੰਦਿਆ ਵੀ ਸੁਣੀ ਜਾ ਸਕਦੀ ਆ, ਪਰ ਜੇ ਕੋਈ ਗੁਰੂ ਦੀ ਨਿੰਦਿਆ ਕਰ ਦੇਵੇ ਉਹ ਨਹੀਂ ਸਹੀ ਜਾ ਸਕਦੀ। ਇਸ ਕਰਕੇ ਗੁਰਮੁਖ ਪਿਆਰਿਓ, ਇਹ ਗੱਲ ਸੱਚੀ ਆ ਵੀ ਉਹ ਸਿੱਖ ਹੀ ਕਾਹਦਾ ਜਿਹੜਾ ਆਪਣੇ ਗੁਰੂ ਦੀ ਬੇਅਦਬੀ ਹੁੰਦਾ ਸਹਾਰ ਜਾਵੇ, ਜਿਹੜਾ ਆਪਣੇ ਗੁਰੂ ਦੀ ਨਿੰਦਿਆ ਸੁਣ ਕੇ ਭਾਵ ਕਿ ਉਹਦਾ ਖੂਨ ਹੀ ਨਾ ਖੌਲੇ, ਉਹ ਸਿੱਖ ਕਾਹਦਾ। ਇਸ ਕਰਕੇ ਗੁਰਮੁਖ ਪਿਆਰਿਓ, ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਸਾਨੂੰ ਵੀਰ ਰਸ ਵੀ ਦਿੰਦੇ ਆ। ਜੇ ਪੰਜਮ ਪਾਤਸ਼ਾਹ ਜੀ ਤੱਕ, ਗੁਰੂ ਅਰਜਨ ਦੇਵ ਜੀ ਤੱਕ ਸ਼ਾਂਤੀ ਰਹੀ ਆ, ਛੇਵੇਂ ਜਾਮੇ ਵਿੱਚ ਸ਼ਾਂਤੀ ਵਿੱਚੋਂ ਕ੍ਰਾਂਤੀ ਵੀ ਨਿਕਲੀ ਆ ਨਾ, ਉਹ ਵੀ ਦੇਖਣਾ ਪਵੇਗਾ ਵੀ ਸਿੱਖਾਂ ਨੂੰ ਕੋਈ ਬੁੱਝ ਦਿਲ ਨਾ ਸਮਝ ਲਵੇ। ਜਦੋਂ ਤੱਕ ਸਿੱਖਾਂ ਕੋਲ ਗੁਰੂ ਨਾਨਕ ਦੇਵ ਜੀ ਦੀ ਵਿਚਾਰ ਹੈ, ਗੁਰੂ ਗੋਬਿੰਦ ਸਿੰਘ ਜੀ ਦੀ ਤਲਵਾਰ ਹੈ, ਇਹਨਾਂ ਨੂੰ ਕੋਈ ਹਰਾ ਨਹੀਂ ਸਕਦਾ। ਇਹ ਸਾਰੇ ਪਾਸਿਓਂ ਮਹਾਰਾਜ ਨੇ ਸਾਨੂੰ ਸੰਪੂਰਨ ਮਨੁੱਖ ਬਣਾਇਆ, ਜਿਹਨੂੰ ਖਾਲਸ ਕਿਹਾ ਜਾਂਦਾ, ਸ਼ੁੱਧ, ਜਿਹਦੇ ਵਿੱਚ ਕੋਈ ਮਿਲਾਵਟ ਹੀ ਹੈ ਨਹੀਂ। ਤਾਂ ਗੁਰੂ ਮਹਾਰਾਜ ਅੱਗੇ ਬੇਨਤੀ ਕਰਨੀ ਚਾਹੀਦੀ ਹੈ ਸਾਨੂੰ ਕਿ ਇਹ ਸਾਡਾ ਜਿਹੜਾ ਜੀਵਨ ਆ ਇਹ ਚੰਗਾ ਬਣੇ, ਉੱਚਾ ਬਣੇ। ਤਾਂ ਰਾਬੀਆ ਨੇ ਫਿਰ ਕਹਿ ਦਿੱਤਾ ਵੀ ਨਾ ਦੁੱਖ ਵਿੱਚ ਦੁਖੀ ਹੋਵੋ, ਨਾ ਸੁੱਖ ਵਿੱਚ ਸੁਖੀ ਹੋਵੋ। baba nand singh ji ਦਾ ਵੀ ਬਚਨ ਹੀ ਆ ਭਾਈ, ਸਿੱਖ ਖਾਣ ਪੀਣ ਬੋਲਣ ਤੇ ਸੌਣ ਵਿੱਚ ਸੰਜਮੀ ਹੋਵੇ, ਰੱਬ ਦੀਆਂ ਗੱਲਾਂ ਐਵੇਂ ਨਾ ਕਰੀ ਜਾਵੇ, ਜਿਵੇਂ ਆਏ ਸੀਗੇ ਉਹ ਕਰੀ ਗਏ, ਅਨੁਭਵ ਦੇ ਵਿੱਚੋਂ ਗੱਲਾਂ ਕਰੇ, ਜਿਹਨੂੰ ਆਪਾਂ ਪ੍ਰੈਕਟੀਕਲ ਵੀ ਕਹਿ ਸਕਦੇ ਹਾਂ। ਸਿਮਰਨ ਕਰਕੇ ਜਿਹੜਾ ਰਸ ਆਉਂਦਾ, ਉਹ ਮਹਾਂਪੁਰਖਾਂ ਦੀ ਕਥਾ ਕੋਈ ਹੋਰ ਹੁੰਦੀ ਆ। ਇੱਕ ਆਮ ਜਿਹਾ ਬੰਦਾ ਬੋਲ ਰਿਹਾ, ਉਹਦਾ ਫਿਰ ਓਨਾ ਪ੍ਰਭਾਵ ਨਹੀਂ ਪੈਂਦਾ ਹੁੰਦਾ। ਇਸ ਕਰਕੇ ਗੁਰਮੁਖ ਪਿਆਰਿਓ, ਜੇ ਕੋਈ ਗੁਰੂ ਦੀ ਨਿੰਦਾ ਕਰੇ ਕੰਨ ਬੰਦ ਕਰ ਲਓ, ਨਹੀਂ ਤਾਂ ਡਟ ਜਾਓ, ਫਿਰ ਸਿਰ ਧੜ ਦੀ ਬਾਜੀ ਲਾ ਦਿਓ। ਇਹ baba nand singh ji ਦੇ ਬਚਨ ਹੋਏ ਆ। ਗੁਰੂ ਪਿਆਰਿਓ, ਤਾਂ ਮਹਾਂਪੁਰਖਾਂ ਦੇ ਜਿਹੜੇ ਬਚਨ ਹੁੰਦੇ ਆ ਇਹ ਸਾਡੇ ਜੀਵਨ ਨੂੰ ਬਹੁਤ ਵਧੀਆ ਬਣਾ ਦਿੰਦੇ ਆ। ਕਈ ਵਾਰੀ ਸੰਗਤਾਂ ਨੇ ਪੁੰਨਿਆਂ ਦੇ ਦਿਹਾੜੇ ਤੇ ਆ ਜਾਣਾ, ਧੰਨ ਧੰਨ baba nand singh ji ਕੋਲ ਬੇਨਤੀ ਕਰਨੀ, ਮਹਾਂਪੁਰਖੋ ਮਨ ਨਹੀਂ ਟਿਕਦਾ। ਜਦੋਂ ਤੱਕ ਮਨ ਬਾਣੀ ਵਿੱਚ ਟਿਕੇ, ਬਾਬਾ ਜੀ ਨੇ ਕਹਿਣਾ ਟਿਕਾਓ, ਜੇ ਨਹੀਂ ਟਿਕਦਾ ਉਹਨੂੰ ਸਿਮਰਨ ਵਿੱਚ ਲਾਓ। ਜੇ ਸਿਮਰਨ ਵਿੱਚ ਵੀ ਨਹੀਂ ਟਿਕਦਾ, ਮਨ ਬਾਣੀ ਵਿੱਚ ਵੀ ਨਹੀਂ ਟਿਕਦਾ, ਫਿਰ ਤੁਸੀਂ ਉਸ ਵਕਤ ਅਰਦਾਸ ਕਰੋ ਮਾਲਕ ਅੱਗੇ, ਫਿਰ ਵਾਹਿਗੁਰੂ ਕਿਰਪਾ ਕਰੇਗਾ। ਇੰਨਾ ਹੀ ਨਹੀਂ, ਵਾਹਿਗੁਰੂ ਦੀ ਕਿਰਪਾ ਤਾਂ ਹੋਣੀ ਹੋਈ ਆ ਜਿਹੜਾ ਸਿਮਰਨ ਕਰਦਾ। ਇਹ ਸੋਚੋ ਕਮ ਸੇ ਕਮ ਜੇ ਮਨ ਨਹੀਂ ਵੀ ਟਿਕਿਆ, ਇੱਕ ਘੰਟਾ ਤੁਸੀਂ ਬਾਣੀ ਪੜ੍ਹੀ, ਅੱਧਾ ਘੰਟਾ, 15 ਮਿੰਟ, ਕਮ ਸੇ ਕਮ ਜੀਭ ਨੇ ਗਲਤ ਤਾਂ ਨਹੀਂ ਨਾ ਬੋਲਿਆ, ਜੀਭ ਤਾਂ ਚੰਗਾ ਹੀ ਬੋਲਦੀ ਰਹੀ। ਇਹ ਸੋਚ ਕੇ ਤੁਹਾਨੂੰ ਆਪਣੀ ਜ਼ਿੰਦਗੀ ਜਿਹੜੀ ਆ ਉਹ ਸਿਮਰਨ ਵਾਲੇ ਪਾਸੇ ਲਾਉਣੀ ਚਾਹੀਦੀ ਆ। ਇਸ ਕਰਕੇ ਜਿਵੇਂ ਸਰੀਰ ਲਈ ਰੋਟੀ, ਪਾਣੀ, ਪਹਿਨਣ ਲਈ ਕੱਪੜਾ ਜ਼ਰੂਰੀ ਆ, ਇਵੇਂ ਆਤਮਾ ਦੇ ਲਈ ਨਿਤਨੇਮ ਬੜਾ ਜ਼ਰੂਰੀ ਆ। ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਐਸੀ ਕਿਰਪਾ ਕਰ ਦਿੰਦੇ ਆ ਸਿੱਖਾਂ ਦੇ ਉੱਪਰ, ਸਦ ਖੁਸ਼ੀਆਂ ਕੀਰਤਨ ਜਪ ਨਾਮ, ਉਹਨਾਂ ਨੂੰ ਸਾਰੀਆਂ ਖੁਸ਼ੀਆਂ ਰੱਬ ਦੇ ਨਿਤਨੇਮ ਦੇ ਵਿੱਚੋਂ, ਵਾਹਿਗੁਰੂ ਦੇ ਪਿਆਰ ਵਿੱਚੋਂ ਹੀ ਮਿਲ ਜਾਂਦੀਆਂ ਨੇ। ਇਸ ਕਰਕੇ ਭਾਈ ਸ਼ੰਕਾ ਨਹੀਂ ਕਰਨਾ, ਜੇ ਮਨ ਨਹੀਂ ਟਿਕਦਾ ਕੋਈ ਗੱਲ ਨਹੀਂ, ਮਨ ਦਾ ਤਾਂ ਕੰਮ ਹੀ ਆ ਨਾ ਟਿਕਣਾ, ਇਹ ਹੁਣ ਦਾ ਥੋੜ੍ਹੀ ਆ। ਬਹੁਤ ਜਨਮ ਵਿਛਰੇ ਥੇ ਮਾਧੋ, ਕਈ ਜਨਮਾਂ ਦੀ ਇਹਨੂੰ ਮੈਲ ਲੱਗੀ ਹੋਈ ਆ, ਕਈ ਜਨਮਾਂ ਵਿੱਚ ਇਹਨੇ ਹਉਮੈ ਜਿਹੜੀ ਆ ਉਹਦੀ ਜਿਹੜੀ ਆ ਆਪਾਂ ਕਹਿ ਸਕਦੇ ਹਾਂ ਲੇਪ ਕੀਤਾ ਹੋਇਆ ਆਪਣੇ ਇਰਦ ਗਿਰਦ, ਇਹ ਹੁਣੇ ਥੋੜ੍ਹੀ ਮਿਟੇਗਾ, ਟਾਈਮ ਲੱਗੇਗਾ ਇਹਨੂੰ। ਗੁਰੂ ਦੀ ਰਹਿਮਤ ਹੋਵੇਗੀ, ਸ਼ਬਦ ਦਾ ਅਭਿਆਸ ਹੋਵੇਗਾ, ਸਾਧ ਸੰਗਤ ਹੋਵੇਗੀ। ਇਸ ਕਰਕੇ ਗੁਰਮੁਖ ਪਿਆਰਿਓ, ਕੰਮ ਕਰਨਾ ਹੈ ਤਾਂ ਕੰਮ ਤਾਂ ਕਰਨਾ ਹੀ ਪੈਣਾ, ਜਿਵੇਂ ਆਪਾਂ ਕਹਿੰਦੇ ਕੰਮ ਤਾਂ ਕਰਨਾ ਹੀ ਪਵੇਗਾ, ਫਿਰ ਕਿਉਂ ਨਾ ਦਿਲ ਲਾ ਕੇ ਕਰੀਏ। ਪਰ ਗੱਲ ਇਹ ਆ ਵੀ ਜੇ ਭਜਨ ਬੰਦਗੀ ਕਰਨੀ ਆ, ਉਹਦੀ ਆਪਾਂ ਗੱਲ ਕਰਦੇ ਆ, ਉਹਦੇ ਵਿੱਚ ਦਿਲ ਹੀ ਨਹੀਂ ਲੱਗਦਾ, ਦੁਨਿਆਵੀ ਕੰਮਾਂ 'ਚ ਲੱਗਦਾ, ਦਿਲ ਹੀ ਨਹੀਂ ਲੱਗਦਾ। ਬੁਰੇ ਕਾਮ ਕੋ ਊਠ ਖਲੋਇਆ, ਨਾਮ ਕੀ ਬੇਲਾ ਪੈ ਪੈ ਸੋਇਆ। ਨਾਮ ਸਿਮਰਨ ਦੇ ਵੇਲੇ ਬੰਦਾ ਕਹਿੰਦਾ ਕਿ ਮੈਨੂੰ ਨੀਂਦ ਆਉਂਦੀ ਆ। ਤਾਂ ਇਹ ਚੀਜ਼ਾਂ ਸਾਰੀਆਂ ਛੱਡਣੀਆਂ ਪੈਣਗੀਆਂ। ਸਤਿਗੁਰੂ ਸੱਚੇ ਪਾਤਸ਼ਾਹ ਜੀ ਮਹਾਰਾਜ ਰਹਿਮਤ ਕਰਨ ਤਾਂ ਭਾਈ ਜਿਸ ਤਰ੍ਹਾਂ ਪੁੰਨਿਆਂ ਦਾ ਚੰਦ ਹੁੰਦਾ ਹੈ, ਉੱਦਾਂ ਆਪਣੇ ਜੀਵਨ ਨੂੰ ਠੰਡਕ ਲੈ ਕੇ ਆਈਏ ਤੇ ਦੂਜਿਆਂ ਨੂੰ ਖੁਸ਼ ਰੱਖਣਾ, ਦੂਜਿਆਂ ਨੂੰ ਖੁਸ਼ੀ ਦੇਣੀ, ਇਹ ਵੀ ਇੱਕ ਤਰ੍ਹਾਂ ਦੀ ਭਜਨ ਬੰਦਗੀ ਹੀ ਹੈ ਜੀ। ਸਤਿਗੁਰੂ ਸੱਚੇ ਪਾਤਸ਼ਾਹ ਜੀ ਰਹਿਮਤ ਕਰਨ, ਕੀਤੀ ਵਿਚਾਰ ਹਿਰਦਿਆਂ 'ਚ ਵਸੇ। ਇਹ baba nand singh ji ਦੇ ਬਚਨ ਸੀ ਤੇ ਉਹ ਇੱਕ ਮੁਸਲਮਾਨ ਔਰਤ ਬੀਬੀ ਰਾਬੀਆ, ਉਹਦੇ ਬਚਨ ਬੜੇ ਕੀਮਤੀ ਆ, ਜ਼ਰੂਰ ਪੱਲੇ ਬੰਨਿਓ ਜੀ। ਦੁੱਖ ਸੁੱਖ ਦੋਨੋਂ ਸਮ ਕਰ ਜਾਣੈ ਔਰ ਮਾਣ ਅਪਮਾਨਾ। ਗੁਰੂ ਮਹਾਰਾਜ ਰਹਿਮਤ ਕਰਨ ਤਾਂ ਇਹ ਅਵਸਥਾ ਬਣਦੀ ਆ। ਗੁਰੂ ਦੀ ਰਹਿਮਤ ਤੋਂ ਬਿਨਾਂ ਅਸੀਂ ਕੁਝ ਵੀ ਨਹੀਂ ਹਾਂ। ਸਰਬੱਤ ਦੇ ਭਲੇ ਦੀ ਅਰਦਾਸ ਕਰੀਏ ਤੇ ਫਤਿਹ ਬੁਲਾਉਣੀ ਕਰੀਏ ਜੀ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ ਜੀ। ਗੁਰਮੁਖ ਪਿਆਰਿਓ, ਸਾਨੂੰ ਸਰਬੱਤ ਦਾ ਭਲਾ ਹੀ ਮੰਗਣਾ ਚਾਹੀਦਾ, ਜਿਹਦੇ ਨਾਲ ਸਾਡੀ ਸੋਚ ਜਿਹੜੀ ਆ ਇਹ ਉੱਚੀ ਹੋ ਜਾਂਦੀ ਆ, ਤੱਕਣੀ ਜਿਹੜੀ ਆ ਸੁੱਚੀ ਹੋ ਜਾਂਦੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।